ਹੋਰ ਜੀ AS Manak ਸਾਹਿਬ, ਤੁਹਾਡਾ ਕੀ ਹਾਲ ਹੈ ਜੀ?
ਠੀਕ ਹੈ ਜੀ, ਬਹੁਤ ਵਧੀਆ ਜੀ।
ਤੁਹਾਡਾ ਸਾਡੇ Mr Rangeela Group channel ਵਿੱਚ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਬਾਈ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਤੇ ਮੈਂ ਹੋਰ ਵੀ ਬੇਨਤੀ ਕਰਦਾ ਵੀ ਤੁਹਾਡੇ ਚੈਨਲ ਨੂੰ ਪਰਮਾਤਮਾ ਚੜ੍ਹਦੀ ਕਲਾ ਰੱਖੇ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਦੋਸਤਾਂ ਮਿੱਤਰਾਂ ਨੂੰ, ਇਹ ਸੁਨੇਹਾ ਹੈ। ਤੇ ਸਾਡੇ ਵੱਲੋਂ ਧੰਨਵਾਦ ਤੁਹਾਡੇ ਚੈਨਲ ਦਾ ਰੰਗੀਲਾ ਸਾਹਿਬ, ਦਾਤਾ ਚੜ੍ਹਦੀ ਕਲਾ 'ਚ ਰੱਖੇ।
ਹੋਰ ਪਰਿਵਾਰ ਠੀਕ ਹੈ ਜੀ?
ਹਾਂਜੀ ਹਾਂਜੀ, ਤੁਸੀਂ ਦੱਸੋ ਜੀ।
ਬਹੁਤ ਵਧੀਆ।
ਹੋਰ ਜੀ ਸੰਤਾਂ ਸਾਹਿਬ ਠੀਕ ਹੈ।
ਸਤਿ ਸ੍ਰੀ ਅਕਾਲ। ਠੀਕ।
ਹੋਰ ਕਿਵੇਂ ਚੱਲ ਰਿਹਾ ਆਪਣਾ ਕੰਮ ਤਾਂ?
ਆਪਣਾ ਕੰਮ ਠੀਕ ਹੈ ਜੀ, ਬਹੁਤ ਵਧੀਆ।
ਹੋਰ ਪ੍ਰੋਗਰਾਮ ਲੱਗ ਰਹੇ ਆ?
ਪ੍ਰੋਗਰਾਮ ਲੱਗ ਰਹੇ ਹੈ।
ਤੁਹਾਡਾ ਗੀਤ ਇੱਕ ਬਹੁਤ ਜ਼ਿਆਦਾ ਚੱਲ ਰਿਹਾ ਜੀ ਚੈਨਲ ਤੇ, ਆਧਾਰ ਕਾਰਡ ਵਾਲਾ ਜੀ।
ਅੱਛਾ ਜੀ। ਆਧਾਰ ਕਾਰਡ ਜਿਹੜੀ ਰੋਡਵੇਜ ਦੀ ਲਾਰੀ, ਇਹ ਰੋਡਵੇਜ ਦੀ ਲਾਰੀ ਬਹੁਤ ਲੰਮੀ ਹੋ ਚੁੱਕੀ ਹੈ।
ਹਾਂਜੀ ਹਾਂਜੀ ਹਾਂਜੀ, ਰੋਡਵੇਜ ਦੀ ਲਾਰੀ। ਹਾਂਜੀ ਹਾਂਜੀ ਹਾਂਜੀ
ਪਹਿਲਾਂ ਵੀ ਗਾਈ ਸੀ ਕਈ ਕਲਾਕਾਰਾਂ ਨੇ, ਉਹ ਬੜਾ ਨੇ ਗਾਈ ਸੀ, ਤੇ ਆਪਾਂ ਹੁਣ ਆਧਾਰ ਕਾਰਡ ਤੇ ਕੱਢਤੀ, ਉਦੋਂ ਵੀ ਲੰਮੀ ਹੋ ਗਈ।
ਹਾਂਜੀ ਹਾਂਜੀ, ਠੀਕ ਹੈ।
ਹੂੰ
ਕਿਉਂ ਅੱਗੇ ਇਹ ਗੱਲ ਸੀ ਵੀ ਮਤਲਬ ਕਿ ਰੋਡਵੇਜ 'ਚ ਕਲਾਕਾਰਾਂ ਨੇ ਗਾਈ ਸੀ,
ਹਾਂਜੀ ਹਾਂਜੀ
ਹੂੰ
ਤੇ ਹੁਣ ਆਪਾਂ ਕੱਲਿਆਂ ਨੇ ਆਧਾਰ ਕਾਰਡ ਵਾਲਾ ਗੀਤ ਗਾਤਾ। ਰੋਡਵੇਜ ਦੀ ਲਾਰੀ ਉਹੀ ਹੈ,
ਲਾ ਰਹੀ ਹੈ।
ਹਾਂਜੀ ਹਾਂਜੀ ਹਾਂਜੀ,
ਲਾਰੀ ਉਹੀ ਹੈ।
ਹਾਂ,
ਠੀਕ ਹੈ।
ਠੀਕ ਹੈ, ਹਾਂਜੀ।
ਠੀਕ ਹੈ।
ਚਲੋ ਫਿਰ ਸਾਨੂੰ ਸੁਣਾਓ ਇਹਦੇ ਬੋਲ।
ਹਾਂਜੀ, ਸੁਣਾਓ ਸਾਨੂੰ।
ਇਹ ਆਧਾਰ ਕਾਰਡ ਵਾਲੀ ਤੇ ਰੋਡਵੇਜ ਦੀ ਲਾਰੀ ਸੁਣੀ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਲੈ ਪੇਸ਼ ਕਰ ਦਿੰਦੇ। ਉਹ ਪਹਿਲੇ ਦਿਨ ਚਾਰ ਪੰਜ ਗਾਲਾਂ ਕੱਢ ਗਈ, ਦੂਜੇ ਦਿਨ ਰੋਟੀਆਂ ਵਿਚਾਲੇ ਛੱਡ ਗਈ। ਪਹਿਲੇ ਦਿਨ ਚਾਰ ਪੰਜ ਗਾਲਾਂ ਕੱਢ ਗਈ, ਦੂਜੇ ਦਿਨ ਰੋਟੀਆਂ ਵਿਚਾਲੇ ਛੱਡ ਗਈ। ਆਧਾਰ ਕਾਰਡ ਲੈ ਕੇ ਘਰੋਂ ਹੋ ਗਈ ਏ ਫਰਾਰ, ਆਧਾਰ ਕਾਰਡ ਲੈ ਕੇ ਘਰੋਂ ਹੋ ਗਈ ਏ ਫਰਾਰ, ਜਾ ਕੇ ਕੇਰਾਂ ਦਾ ਗਵੰਡੀਆਂ ਦੇ ਘਰੇ ਖੜ ਗਈ। ਸ਼ਾਮ ਤੱਕ ਅਸੀਂ ਉਹਨੂੰ ਉਡੀਕਦੇ ਰਹੇ, ਉਹ ਤਾਂ ਡੁੱਬ ਜਾਣੀ ਘੋੜੇ ਵਾਲੀ ਬੱਸ ਚੜ੍ਹ ਗਈ। ਸ਼ਾਮ ਤੱਕ ਅਸੀਂ ਉਹਨੂੰ ਉਡੀਕਦੇ ਰਹੇ, ਉਹ ਤਾਂ ਡੁੱਬ ਜਾਣੀ ਘੋੜੇ ਵਾਲੀ ਬੱਸ ਚੜ੍ਹ ਗਈ। ਉਹ ਥੱਪ ਲਾਂਗੇ ਰੋਟੀਆਂ ਤੇ ਰਿੰਨ ਲਾਂਗੇ ਦਾਲ ਨੀ, ਸ਼ੌਂਕ ਨਾਲ ਛਕ ਲਾਂਗੇ ਮੁਰਗੇ ਦੇ ਨਾਲ ਨੀ। ਥੱਪ ਲਾਂਗੇ ਰੋਟੀਆਂ ਤੇ ਰਿੰਨ ਲਾਂਗੇ ਦਾਲ ਨੀ, ਸ਼ੌਂਕ ਨਾਲ ਛਕ ਲਾਂਗੇ ਮੁਰਗੇ ਦੇ ਨਾਲ ਨੀ। ਜਿੱਦਾਂ ਦੀ ਵਿਆਹੀ ਇਹਦੀ ਮੁੱਕੀ ਨਾ ਲੜਾਈ, ਜਿੱਦਾਂ ਦੀ ਵਿਆਹੀ ਇਹਦੀ ਮੁੱਕੀ ਨਾ ਲੜਾਈ, ਅੱਗੋਂ ਵੀ ਹੀ ਵਾਲੇ ਗੇਟ ਦਾ ਵੀ ਕੁੰਡਾ ਜੜ ਗਈ। ਸ਼ਾਮ ਤੱਕ ਅਸੀਂ ਉਹਨੂੰ ਉਡੀਕਦੇ ਰਹੇ, ਉਹ ਤਾਂ ਡੁੱਬ ਜਾਣੀ ਘੋੜੇ ਵਾਲੀ ਬੱਸ ਚੜ੍ਹ ਗਈ। ਸ਼ਾਮ ਤੱਕ ਅਸੀਂ ਉਹਨੂੰ ਉਡੀਕਦੇ ਰਹੇ, ਉਹ ਤਾਂ ਡੁੱਬ ਜਾਣੀ ਘੋੜੇ ਵਾਲੀ ਬੱਸ ਚੜ੍ਹ ਗਈ।
ਹੋ ਆਕੜਾਂ ਦੀ ਪੰਡ ਸਾਨੂੰ ਮੰਦਾ ਚੰਗਾ ਬੋਲ ਗਈ, ਆਕੜਾਂ ਦੀ ਪੰਡ ਸਾਨੂੰ ਮੰਦਾ ਚੰਗਾ ਬੋਲ ਗਈ। ਹੋ ਦਾਰੂ ਦਾ ਡਰਮ ਪਾਇਆ ਵਿਹੜੇ ਵਿੱਚ ਢੋਲ ਗਈ। ਆਕੜਾਂ ਦੀ ਪੰਡ ਸਾਨੂੰ ਮੰਦਾ ਚੰਗਾ ਬੋਲ ਗਈ, ਦਾਰੂ ਦਾ ਡਰਮ ਪਾਇਆ ਵਿਹੜੇ ਵਿੱਚ ਢੋਲ ਗਈ। ਸਾਨੂੰ ਤਾਂ ਇਹ ਕਿੱਡਾ ਵੱਡਾ ਬਣ ਗਿਆ ਪਹਾੜ, ਸਾਨੂੰ ਤਾਂ ਇਹ ਕਿੱਡਾ ਵੱਡਾ ਬਣ ਗਿਆ ਪਹਾੜ, ਉਹਨੇ ਸੋਚਿਆ ਨਾ ਅਮਲੀ ਦੇ ਕੋਕੇ ਜੜ ਗਈ। ਸ਼ਾਮ ਤੱਕ ਅਸੀਂ ਉਹਨੂੰ ਉਡੀਕਦੇ ਰਹੇ, ਉਹ ਤਾਂ ਡੁੱਬ ਜਾਣੀ ਘੋੜੇ ਵਾਲੀ ਬੱਸ ਚੜ੍ਹ ਗਈ। ਸ਼ਾਮ ਤੱਕ ਅਸੀਂ ਉਹਨੂੰ ਉਡੀਕਦੇ ਰਹੇ, ਉਹ ਤਾਂ ਡੁੱਬ ਜਾਣੀ ਘੋੜੇ ਵਾਲੀ ਬੱਸ ਚੜ੍ਹ ਗਈ। ਉਹ ਅੱਗੇ ਕਿਤੇ ਘਰੋਂ ਇਹਨੇ ਕੱਢਿਆ ਨਾ ਪੈਰ ਸੀ, ਸਮਝ ਨਹੀਂ ਆਉਂਦੀ ਕਿਹੜਾ ਸਾਡੇ ਨਾਲ ਵੈਰ ਸੀ। ਅੱਗੇ ਕਿਤੇ ਘਰੋਂ ਇਹਨੇ ਕੱਢਿਆ ਨਾ ਪੈਰ ਸੀ, ਸਮਝ ਨਹੀਂ ਆਉਂਦੀ ਕਿਹੜਾ ਸਾਡੇ ਨਾਲ ਵੈਰ ਸੀ। ਪੇਕਿਆਂ ਦੇ ਪਿੰਡ ਜਾ ਕੇ ਲਾ ਕੇ ਬਹਿ ਗਈ ਡੇਰਾ, ਪੇਕਿਆਂ ਦੇ ਪਿੰਡ ਜਾ ਕੇ ਲਾ ਕੇ ਬਹਿ ਗਈ ਡੇਰਾ, ਸਾਡੇ ਬਣ ਕੇ ਦਮੂਹੀ ਉਹ ਆਪ ਲੜ ਗਈ। ਸ਼ਾਮ ਤੱਕ ਅਸੀਂ ਉਹਨੂੰ ਉਡੀਕਦੇ ਰਹੇ, ਉਹ ਤਾਂ ਡੁੱਬ ਜਾਣੀ ਘੋੜੇ ਵਾਲੀ ਬੱਸ ਚੜ੍ਹ ਗਈ। ਸ਼ਾਮ ਤੱਕ ਅਸੀਂ ਉਹਨੂੰ ਉਡੀਕਦੇ ਰਹੇ, ਉਹ ਤਾਂ ਡੁੱਬ ਜਾਣੀ ਘੋੜੇ ਵਾਲੀ ਬੱਸ ਚੜ੍ਹ ਗਈ। ਉਹ ਅੱਜ ਕੱਲ੍ਹ ਮਾਣਕ ਮੁਸੀਬਤਾਂ ਦਾ ਮਾਰਿਆ, ਉਹ ਕੱਲੇ ਰਹਿ ਕੇ ਉਹਨੇ ਕਿੱਦਾਂ ਵਕਤ ਗੁਜ਼ਾਰਿਆ। ਉਹ ਅੱਜ ਕੱਲ੍ਹ ਮਾਣਕ ਮੁਸੀਬਤਾਂ ਦਾ ਮਾਰਿਆ, ਕੱਲੇ ਰਹਿ ਕੇ ਉਹਨੇ ਕਿੱਦਾਂ ਵਕਤ ਗੁਜ਼ਾਰਿਆ। ਉਹ ਪਿੰਡ ਕੋਠੇ ਕੇਹਰ ਸਿੰਘ ਵਾਲੇ ਉਹਦਾ ਪਿੰਡ, ਪਿੰਡ ਕੋਠੇ ਕੇਹਰ ਸਿੰਘ ਵਾਲੇ ਉਹਦਾ ਪਿੰਡ, ਉਹ ਤਾਂ ਵਿਆਹ ਲਿਆ ਤੇ ਰੋਟੀ ਵਾਂਗੂ ਆਪ ਰੜ ਗਈ। ਸ਼ਾਮ ਤੱਕ ਅਸੀਂ ਉਹਨੂੰ ਉਡੀਕਦੇ ਰਹੇ, ਉਹ ਤਾਂ ਡੁੱਬ ਜਾਣੀ ਘੋੜੇ ਵਾਲੀ ਬੱਸ ਚੜ੍ਹ ਗਈ। ਸ਼ਾਮ ਤੱਕ ਅਸੀਂ ਉਹਨੂੰ ਉਡੀਕਦੇ ਰਹੇ, ਉਹ ਤਾਂ ਡੁੱਬ ਜਾਣੀ ਘੋੜੇ ਵਾਲੀ ਬੱਸ ਚੜ੍ਹ ਗਈ। ਡੁੱਬ ਜਾਣੀ ਘੋੜੇ ਵਾਲੀ ਬੱਸ ਚੜ੍ਹ ਗਈ, ਡੁੱਬ ਜਾਣੀ ਘੋੜੇ ਵਾਲੀ ਬੱਸ ਚੜ੍ਹ ਗਈ, ਡੁੱਬ ਜਾਣੀ ਘੋੜੇ ਵਾਲੀ ਆ ਜਾਂਦੀ ਆ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ।
ਵਾਹ ਜੀ ਵਾਹ ਮਾਣਕ ਸਾਹਿਬ, ਬਹੁਤ ਵਧੀਆ ਗੀਤ ਹੈ ਤੁਹਾਡਾ, ਬਹੁਤ ਹੀ ਵਧੀਆ ਆਵਾਜ਼ ਹੈ।
ਅੱਛਾ ਜੀ, ਅੱਛਾ ਜੀ,
ਪਰਮਾਤਮਾ ਅੱਗੇ ਇਹੀ ਦੁਆ ਕਰਦੇ ਹਾਂ ਅਸੀਂ ਕਿ ਤੁਹਾਡੀ ਦਿਨ ਦੁੱਗਣੀ ਰਾਤ ਚੁਗਣੀ ਪਰਮਾਤਮਾ ਤਰੱਕੀ ਕਰੇ।
ਅੱਛਾ ਜੀ, ਅੱਛਾ ਜੀ।
ਆਪਣਾ ਹੋਰ ਕੀ ਕਾਰੋਬਾਰ ਮਾਣਕ ਸਾਹਿਬ?
ਕਾਰੋਬਾਰ ਤਾਂ ਆਪਣਾ ਜੀ ਟਰੱਕ ਡਰਾਈਵਰ ਮੈਂ, ਉਹ ਵੀ ਜ਼ਰੂਰੀ ਹੈ।
ਵਧੀਆ ਜੀ, ਕੰਮ ਹੀ ਕਰਨਾ। ਦੇਖੋ ਜੀ, ਇਹ ਤਾਂ ਮਿਹਨਤ ਹੈ, ਮਿਹਨਤ ਹੈ ਜੀ।
ਹਾਂ, ਕੰਮ ਜ਼ਰੂਰੀ ਹੈ ਜੀ, ਕੰਮ ਬੰਦੇ ਦਾ ਕਰਮ ਹੁੰਦਾ ਜੀ। ਹਾਂਜੀ ਹਾਂ।
ਹਾਂ, ਉਹ ਤਾਂ ਹੈ ਜੀ।
ਮੈਂ ਕਲਾਕਾਰ ਨਹੀਂ ਬਣਦਾ ਸੀ, ਮੈਨੂੰ ਟਰੱਕ ਆਪਰੇਟਰ ਤੇ ਲੇਬਰ ਯੂਨੀਅਨ ਨੇ ਕਲਾਕਾਰ ਬਣਾਇਆ ਮੈਨੂੰ, ਮਾਨਕ ਨਾਂ ਲੈਣ ਲੱਗ ਗਏ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਹੁਤ ਵਧੀਆ ਗੱਲ ਹੈ ਜੀ।
ਹੂੰ।
ਤੇ ਨਾਂ ਲੱਗ ਗਏ ਮੈਨੂੰ, ਫਿਰ ਤੂੰਬੀ ਕੱਸਣੀ ਪਈ।
ਹੂੰ ਹੂੰ।
ਹੂੰ।
ਬਹੁਤ ਵਧੀਆ ਜੀ, ਬਹੁਤ ਵਧੀਆ ਮਿਹਨਤ ਹੈ।
ਚੰਗੀ ਗੱਲ ਹੈ ਜੀ ਬਹੁਤ।
ਹੌਲੀ ਹੌਲੀ ਬਸ ਟ੍ਰੇਨਿੰਗ ਕਰਦੇ
ਹਾਂਜੀ ਹਾਂਜੀ।
ਹਾਂ ਹਾਂ।
ਰਹੇ ਤੇ ਉਹਦੇ ਨਾਲ
ਬਹੁਤ ਵਧੀਆ।
ਚਲੋ ਵਧੀਆ।
ਨਾਲ ਗੀਤ
ਹਾਂ, ਵਧੀਆ ਗੱਲ ਹੈ ਜੀ,
ਹੋਰ ਪਰ
ਲਿਖਣੇ ਵੀ ਆ ਗਏ।
ਬਹੁਤ ਵਧੀਆ ਗੱਲ।
ਹਾਂਜੀ।
ਹਾਂਜੀ ਹਾਂ।
ਤੇ ਗੀਤ ਮੈਨੂੰ ਉਸਤਾਦ ਮਾੜੀ ਵਾਲੇ ਭੱਟੀ ਨੇ ਦਿੱਤਾ ਸੀ ਵੀ ਇਸ ਤਰ੍ਹਾਂ ਲਿਖਣਾ,
ਹੂੰ।
ਪੱਟੀ ਮਾੜੀ ਵਾਲਾ।
ਠੀਕ ਹੈ।
ਮਾੜੀ ਵਾਲੇ ਨੇ।
ਠੀਕ ਹੈ ਜੀ, ਠੀਕ।
ਉਹਨਾਂ ਨੇ,
ਬਹੁਤ ਨਾਮ ਬਣਿਆ ਜੀ ਉਹਨਾਂ ਦਾ ਵੀ।
ਹੂੰ।
ਹਾਂ, ਮੈਂ ਉਹਨਾਂ ਨੇ ਵਿਚਾਰਿਆਂ ਨੇ ਮੈਨੂੰ ਇਹ ਦਿੱਤਾ ਸੀ ਗੁਣ, ਤੇ ਵੀ ਉਹ ਮੈਨੂੰ ਲਿਖਣਾ ਨਹੀਂ ਆਉਂਦਾ ਸੀ ਪਹਿਲਾਂ।
ਹਾਂਜੀ ਹਾਂਜੀ। ਬਹੁਤ ਮਾਣ ਨਾਮ ਹੈ ਜੀ ਉਹਨਾਂ ਦਾ। ਹਾਂਜੀ ਹਾਂਜੀ। ਹਾਂਜੀ
ਠੀਕ ਹੈ ਜੀ।
ਹਾਂ, ਪਹਿਲਾਂ ਮੈਂ ਰਾਈਟਰਾਂ ਦੇ ਗੀਤ ਗਾਉਂਦਾ ਹੁੰਦਾ ਸੀ,
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਜਿਵੇਂ ਕਿ ਹੰਸਾ ਜੈਤੋ ਵਾਲਾ ਜਾਂ ਆਪਣਾ ਗੁਰਮੀਤ ਸਿੱਖਾਂ ਵਾਲਾ,
ਹਾਂਜੀ ਹਾਂਜੀ।
ਹਾਂਜੀ ਹਾਂ।
ਹੂੰ ਹੂੰ।
ਇਹਨਾਂ ਦੇ ਮੈਂ ਬਹੁਤ ਗੀਤ ਗਾਏ ਆ।
ਹਾਂਜੀ ਹਾਂਜੀ।
ਤੇ ਪਹਿਲਾਂ ਮੇਰੇ ਨਾਲ ਸਟੇਜਾਂ 'ਤੇ ਵੀ ਜਾਂਦੇ ਰਹੇ ਉਹ।
ਠੀਕ ਹੈ ਜੀ, ਠੀਕ ਹੈ।
ਹਾਂ, ਤੇ ਇਸ ਕਰਕੇ ਉਹ ਜਦੋਂ ਫਿਰ ਮਾੜਾ ਜਿਹਾ ਮੈਂ ਇਹ ਛੱਡ ਗਿਆ ਸੀਗਾ ਕੰਮ, ਜਦੋਂ ਮੈਂ ਥੋੜ੍ਹਾ ਜਿਹਾ ਕੰਮ ਛੱਡ ਗਿਆ ਤੇ ਉਸ ਤੋਂ ਬਾਅਦ ਸਾਰੀ ਮੇਰੀ ਜਿਹੜੀ ਸੀਗੀ ਲਾਈਨ ਇਹ
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੂੰ ਹੂੰ।
ਉਖੜ ਗਈ ਸੀ ਕਿਰਾਂ।
ਉਖੜ ਜਾਂਦੇ ਜੀ, ਉਖੜ ਜਾਂਦੇ।
ਫਰਕ ਪੈ ਜਾਂਦਾ ਜੀ, ਹਾਂ।
ਤੇ ਜਦੋਂ ਲਾਈਨ ਕਿਰਾਂ ਉਖੜ ਜੇ, ਉਸ ਤੋਂ ਬਾਅਦ ਮੁੜ ਕੇ ਦੁਬਾਰਾ ਨਹੀਂ ਬਣਦੀ ਹੁੰਦੀ ਛੇਤੀ।
ਹਾਂਜੀ ਹਾਂ।
ਹਾਂਜੀ ਹਾਂਜੀ।
ਨਹੀਂ ਬਣਦੀ, ਨਹੀਂ ਬਣਦੀ।
ਹਾਂ, ਇਸ ਕਰਕੇ ਐਂ
ਤੁਹਾਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਜੀ ਇਸ ਕੰਮ 'ਚ, ਗਾਇਕੀ ਦੇ ਕੰਮ 'ਚ?
ਮਿਹਨਤ ਤਾਂ ਸਾਨੂੰ ਕਰਨੀ ਬਹੁਤ ਪਈ ਹੈ ਤਾਂ ਬਹੁਤ ਇਹ, ਜੇ ਆਪਾਂ ਕਰਦੇ ਰਹੀਏ ਤਾਂ
ਅੱਛਾ ਜੀ। ਹਾਂਜੀ ਹਾਂਜੀ।
ਹਾਂ,
ਫਲ,
ਸਰਕਲ ਚੱਲਦਾ ਰਹਿੰਦਾ।
ਚੱਲਦਾ ਰਹਿੰਦਾ, ਫਲ ਮਿਲਦਾ
ਹਾਂਜੀ, ਫਲ ਵੀ ਮਿਲਦਾ ਜੀ।
ਹਾਂ, ਜੇ ਛੱਡ ਜਾਈਏ
ਰਹਿੰਦਾ, ਹਾਂ।
ਹੂੰ।
ਤਾਂ ਫਿਰ ਕੁਛ ਵੀ ਨਹੀਂ।
ਹਾਂਜੀ ਹਾਂ। ਤੇ ਹਾਂ, ਜਿਵੇਂ ਆਪਣੇ ਹੰਸਾ ਸਿੰਘ ਸੀ, ਹੰਸਾ ਸਿੰਘ ਜੈਤੋ ਵਾਲੇ, ਉਹ ਵੀ ਬਹੁਤ ਚੰਗੇ ਮਤਲਬ ਲਿਖਾਰੀ ਸੀ, ਗੀਤ ਲਿਖਦੇ ਹਾਂਜੀ ਹਾਂ, ਬਲਕਾਰ ਅਣਖੀਲੇ ਨੇ ਵੀ ਗੀਤ ਗਾਇਆ ਹੋਇਆ ਸੀ ਉਹਦਾ।
ਇਹ ਟ੍ਰੇਨਿੰਗ ਹੁੰਦੀ ਰਹੇ ਤਾਂ ਚੰਗੀ ਗੱਲ ਆ। ਹਾਂਜੀ, ਹਾਂ, ਉਹਨਾਂ ਦੀ ਸਾਰੀ ਕਲਮ ਹੀ ਮੇਰੇ ਕੋਲੇ। ਹਾਂ, ਗਾਇਆ ਸੀਗਾ।
ਹਾਂਜੀ ਹਾਂ।
ਹਾਂ, ਉਸਤਾਦ ਕਰਤਾਰ ਵਾਲੇ ਨੇ ਵੀ ਗਾਇਆ ਗੀਤ ਉਹਨਾਂ।
ਹਾਂ, ਬਹੁਤ ਵਧੀਆ ਲਿਖਾਰੀ ਸੀਗਾ ਹੰਸਾ ਸਿੰਘ। ਹਾਂਜੀ ਹਾਂ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਗਾਇਆ ਉਹਨਾਂ ਨੇ ਵੀ ਗਾਇਆ।
ਭੱਟੀ ਤੇਰੇ ਜੇਠ ਸੀ ਬਿੱਲੋ, ਉਹਨੇ ਗਾਇਆ ਗੀਤ।
ਹਾਂ, ਤੇ ਉਹ ਆਪਣਾ ਹੰਸਾ ਸਿੰਘ ਦਾ ਕੋਈ ਗੀਤ ਸੁਣਾਓ ਲਿਖਿਆ ਹੋਇਆ।
ਮਿਰਗੀ ਦਾ ਦੌਰਾ ਉਹਨਾਂ ਨੇ ਗਾਇਆ,
ਹਾਂ,
ਹਾਂ।
ਕਰਤਾਰ ਅਮਲਾ ਜੀ ਨੇ। ਸੋਹਣਾ ਗੀਤ, ਬਹੁਤ ਸੋਹਣਾ ਗੀਤ ਹੈ।
ਹੂੰ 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 ਹਾਂ, ਇਸੇ ਕਰਕੇ ਬਸ ਐਂ ਬਸ ਗੀਤ ਸੰਗੀਤ ਦੇ ਨਾਲ ਹੀ ਸਾਨੂੰ ਕਈ ਵਾਰੀ ਮੌਕਾ ਵੀ ਨਹੀਂ ਮਿਲਦਾ।
ਹਾਂਜੀ ਹਾਂਜੀ। ਹਾਂਜੀ ਤੇ ਹਾਂਜੀ
ਅਸੀਂ ਬਾਹਰ ਹੁੰਦੇ ਹਾਂ ਤੇ ਸਾਡੇ ਯਾਰ ਮਿੱਤਰ, ਦੋਸਤ ਮਿੱਤਰ, ਛੋਟੇ ਪ੍ਰੋਗਰਾਮ ਚਾਹੇ ਜਿਹਦੇ
ਹਾਂਜੀ ਹਾਂਜੀ।
ਹੂੰ ਹੂੰ।
ਕਿਤੇ ਵੱਡਾ ਅਸੀਂ ਮਿਲਦੇ ਨਹੀਂ ਤੇ ਫਿਰ ਰਹਿ ਜਾਂਦੇ ਆ, ਉਹ
ਹੂੰ।
ਹਾਂ, ਕੈਂਸਲ ਹੋ ਜਾਂਦਾ ਪ੍ਰੋਗਰਾਮ ਫਿਰ ਜਦੋਂ ਆਪਣੀ ਮਿਲਦਾ ਨਹੀਂ ਮੌਕੇ ਤੇ ਬੰਦਾ ਹੈ।
ਕੈਂਸਲ ਹੋ ਜਾਂਦੇ ਆ।
ਹੰਸੇ ਦਾ ਗੀਤ ਸੁਣਾਓ ਜੀ ਇੱਕ।
ਹਾਂਜੀ।
ਹਾਂਜੀ, ਹੰਸਰਾਜ ਹੰਸਾ,
ਹੰਸਾ ਜੀ, ਹਾਂਜੀ।
ਇਹ ਹੰਸਾ ਜੈਤੋ ਵਾਲਾ, ਇਹਦੀਆਂ ਆਪਾਂ ਦੋ ਲਾਈਨਾਂ ਪੇਸ਼ ਕਰਦੇ ਹਾਂ।
ਹਾਂਜੀ ਹਾਂ।
ਹਾਂ, ਯਾਰ ਦੋਸਤ ਹੈ ਜੀ, ਮੇਰਾ ਵੀ ਯਾਰ ਦੋਸਤ ਹੈ।
ਹਾਂਜੀ, ਹਾਂ, ਮੇਰੇ ਨਾਲ ਵਿਚਾਰਾ ਆਪਣੇ ਜਦੋਂ ਦਾ ਮੈਂ ਸਟੇਜ 'ਤੇ ਮੇਰੇ ਨਾਲ ਜਾਣ ਲੱਗ ਗਿਆ ਉਹ, ਉਦੋਂ ਤੋਂ ਬਾਅਦ ਫਿਰ ਪਹਿਲਾਂ ਹੋਰ ਵੀ ਬਲਕਾਰ ਨਾਲ ਵੀ ਜਾਂਦਾ ਹੁੰਦਾ ਸੀ, ਉਹਨੇ ਗੀਤ ਵੀ
ਹਾਂਜੀ ਹਾਂਜੀ।
ਹਾਂਜੀ ਹਾਂ।
ਗਾਏ, ਰਮਲੇ ਨੇ ਵੀ। ਉਹ ਜਦੋਂ ਮੇਰੇ ਨਾਲ ਸਟੇਜ 'ਤੇ ਜਾਣ ਲੱਗਿਆ ਫਿਰ ਉਹਨੇ ਕਿਸੇ ਨੂੰ ਗੀਤ ਦਿੱਤਾ ਹੀ ਨਹੀਂ।
ਹਾਂ। ਠੀਕ ਹੈ ਜੀ।
ਠੀਕ ਹੈ ਜੀ।
ਫਿਰ ਮੇਰੇ ਕੋਲ ਹੀ ਉਹਦੀ ਕਲਮ ਹੈ ਸਾਰੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੈਂ ਹੁਣ ਦੁਬਾਰਾ ਸਟਾਰਟ ਆਪਣੇ ਚੈਨਲ ਵਾਲਿਆਂ ਨੇ
ਕੀਤਾ।
ਬਹੁਤ ਬਹੁਤ ਵਧੀਆ ਜੀ,
ਠੀਕ ਹੈ, ਨਹੀਂ ਚੰਗੀ
ਬਾਅਦ
ਬਹੁਤ ਵਧੀਆ।
ਗੱਲ ਹੈ ਬਹੁਤ।
ਜਿਵੇਂ ਅੱਜ ਪਵਨ ਰੰਗੀਲੇ ਨੇ ਆਪਾਂ ਨੂੰ ਸੱਦਿਆ, ਤੇ ਇਸ ਕਰਕੇ ਆਪਾਂ ਇਹ ਸ਼ੁਕਰਗੁਜ਼ਾਰ ਕਰਦੇ ਹਾਂ ਵੀ ਇਸ ਚੈਨਲ ਨੂੰ ਵੀ ਪਰਮਾਤਮਾ ਚੜ੍ਹਦੀ ਕਲਾ ਰੱਖੇ।
ਹਾਂਜੀ ਹਾਂ। ਹਾਂਜੀ। ਹਾਂਜੀ ਹਾਂ। ਹਾਂ।
ਹਾਂਜੀ।
ਹਾਂ, ਅਗਲੇ ਪੇਸ਼।
ਹਾਂ।
ਉਹ ਮੇਲੇ ਵਿੱਚ ਜਾ ਕੇ ਦਿੱਤਾ ਗਜਰਾ ਲਿਆ ਕੇ, ਮੇਲੇ ਵਿੱਚ ਜਾ ਕੇ ਦਿੱਤਾ ਗਜਰਾ ਲਿਆ ਕੇ, ਆਵੇ ਸਮਝ ਨਾ ਮੈਂ ਚੁੱਕਾ ਦੀ ਮੰਗ ਕਰਦਾ।
ਹੋ ਦਿੱਤਾ ਪਿਆਰ ਦੀ ਨਿਸ਼ਾਨੀ ਵਿੱਚ ਗਜਰਾ ਵਿੱਚ ਚੂੜੀਆਂ ਨੂੰ ਤੰਗ ਕਰਦਾ, ਪਿਆਰ ਦੀ ਨਿਸ਼ਾਨੀ ਵਿੱਚ ਗਜਰਾ ਵਿੱਚ ਚੂੜੀਆਂ ਨੂੰ ਤੰਗ ਕਰਦਾ। ਹੋ ਤੇਰਾ ਬੜਾ ਏ ਸ਼ਰਾਰਤੀ ਵੇ ਗਜਰਾ, ਹਰ ਰੱਖਦਾ ਨਾ ਮੇਲ ਜੋੜ ਵੇ। ਜਦੋਂ ਭੀਣੀ ਵਿੱਚ ਪਾਉਣੀ ਹਾਂ ਮੈਂ ਵੰਗਾਂ, ਦਿੰਦਾ ਏ ਤੜਕ ਤੋੜ ਵੇ। ਜਦੋਂ ਭੀਣੀ ਵਿੱਚ ਪਾਉਣੀ ਹਾਂ ਮੈਂ ਵੰਗਾਂ, ਦਿੰਦਾ ਏ ਤੜਕ ਤੋੜ ਵੇ। ਉਹ ਬੜਾ ਖਿੰਦਾ ਹੈ ਨਮਾਣਾ ਡੁੱਬ ਜਾਣਾ, ਉਹ ਬੜਾ ਖਿੰਦਾ ਹੈ ਨਮਾਣਾ ਡੁੱਬ ਜਾਣਾ, ਤੇ ਪੂਰਾ ਵੀ ਨਾ ਸੰਗ ਮੰਨਦਾ। ਹੋ ਦਿੱਤਾ ਪਿਆਰ ਦੀ ਨਿਸ਼ਾਨੀ ਵਿੱਚ ਗਜਰਾ ਵਿੱਚ ਚੂੜੀਆਂ ਨੂੰ ਤੰਗ ਕਰਦਾ, ਪਿਆਰ ਦੀ ਨਿਸ਼ਾਨੀ ਵਿੱਚ ਗਜਰਾ ਵਿੱਚ ਚੂੜੀਆਂ ਨੂੰ ਤੰਗ ਕਰਦਾ, ਪਿਆਰ ਦੀ ਨਿਸ਼ਾਨੀ ਵਿੱਚ ਗਜਰਾ ਵਿੱਚ ਚੂੜੀਆਂ ਨੂੰ ਤੰਗ ਕਰਦਾ।
ਵਾਹ ਜੀ, ਬਹੁਤ ਸੋਹਣਾ ਗੀਤ ਹੈ ਸਰ।
ਵਾਹ ਜੀ ਵਾਹ ਮਾਨਕ ਸਾਹਿਬ, ਬਹੁਤ ਵਧੀਆ ਗੀਤ ਹੈ ਤੁਹਾਡਾ ਇਹ।
ਹੰਸਾ ਜੈਤੋ।
ਅੱਛਾ ਜੀ, ਥੋੜ੍ਹੇ ਵਧੀਆ ਰਾਈਟਰ ਹੈਗੇ।
ਨਹੀਂ, ਬਹੁਤ ਚੰਗਾ ਵਧੀਆ ਲਿਖਾਰੀ ਹੈ।
ਹੋਰ ਬੱਚੇ ਪਰਿਵਾਰ 'ਚ ਆਪਣੇ ਕੌਣ ਕੌਣ ਹੈ?
ਪਰਿਵਾਰ 'ਚ ਆਪਣੇ ਸਮਝ ਲਾ ਵੀ ਘਰ ਦੇ ਮੈਂਬਰ ਸਾਰੇ ਹੀ ਸਹੀ ਸਲਾਮਤ ਵਧੀਆ।
ਉਹ ਬੇਟੇ ਬੇਟੀਆਂ ਕਿੰਨੇ ਹੈਗੇ ਆ?
ਹਾਂ, ਬੇਟੇ ਚਾਰ ਬੇਟੇ ਆ, ਇੱਕ ਲੜਕੀ ਹੈ।
ਹਾਂਜੀ, ਸਭ ਮੈਰਿਜ ਮੁਰਜ ਹੋ ਗਈ ਉਹਨਾਂ ਦੀ ਸਾਰਿਆਂ ਦੀ?
ਹਾਂ, ਨਹੀਂ ਜੀ, ਇੱਕ ਵੱਡੀ ਲੜਕੀ ਦੀ ਸ਼ਾਦੀ ਹੋਈ ਵੀ ਹੈ।
ਅੱਛਾ ਜੀ,
ਹਾਂ, ਤੇ ਲੜਕੇ ਰਹਿੰਦੇ ਆ।
ਅੱਛਾ ਜੀ, ਅੱਛਾ ਅੱਛਾ, ਉਹਨਾਂ ਦਾ ਵੀ ਹੋ ਜਾਣਾ ਜੀ ਟਾਈਮ ਸਿਰ।
ਹਾਂ, ਉਹਨਾਂ ਦੇ ਹੁਣ ਮਕਾਨ ਮਕੂਨ ਪਾਤਾ ਉਹਨਾਂ ਨੂੰ, ਹੁਣ ਹੌਲੀ ਹੌਲੀ ਬਸ।
ਹਾਂਜੀ ਹਾਂਜੀ, ਚਲੋ ਬਹੁਤ ਵਧੀਆ ਜੀ, ਬਹੁਤ ਵਧੀਆ। ਪਰਮਾਤਮਾ ਮਿਹਨਤ ਨੂੰ ਰੰਗ ਲਾਉਂਦੀ ਹੈ।
ਹਾਂਜੀ ਹਾਂਜੀ,
ਠੀਕ ਹੈ ਜੀ। ਅਤੇ ਹੋਰ ਆਪਣਾ ਕਿੰਨਾ ਕੁ ਕਾਰੋਬਾਰ ਚੱਲ ਰਿਹਾ ਗਾਇਕੀ 'ਚ?
ਬਸ ਠੀਕ ਹੈ, ਵਧੀਆ ਜੀ।
ਠੀਕ ਹੈ,
ਆਪਣੇ ਉਹ ਟਾਈਮ ਪਾਸ ਹੋ ਜਾਂਦਾ,
ਚਲੋ ਵਧੀਆ ਜੀ, ਵਧੀਆ।
ਟਾਈਮ ਪਾਸ ਨਾਲ ਹੀ ਸਮਝ ਲਾ ਵੀ।
ਹਾਂ, ਇਹਦਾ ਟਾਈਮ ਪਾਸ ਹੋਈ ਜਾਵੇ ਬਸ ਆਹੀ ਆਪਣਾ।
ਹਾਂਜੀ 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 ਹਾਂਜੀ।
ਹਾਂਜੀ।
ਪਰ ਟਾਈਮ ਪਾਸ ਹੀ ਕਰਨਾ ਹੀ, ਹੋਰ ਕਿ ਲੈ ਕੇ ਜਾਣਾ ਇੱਥੋਂ,
ਹਾਂ, ਬਾਕੀ
ਹਾਂ,
ਟਾਈਮ ਪਾਸ ਹੋਈ ਜਾਵੇ।
ਗੁਰੂ ਦੀ ਜਦੋਂ ਚੜ੍ਹਦੀ ਕਲਾ ਹੋ ਜੇ ਫਿਰ ਉਦੋਂ ਸਾਰਾ ਕੁਝ ਹੀ ਹੋ ਜਾਂਦਾ ਜੀ, ਹਨਾ।
ਹਾਂਜੀ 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 ਹਾਂਜੀ, ਬਹੁਤ ਵਧੀਆ ਜੀ, ਪਰਮਾਤਮਾ ਤਰੱਕੀਆਂ ਲਿਆਵੇ।
ਹਾਂ, ਬਸ ਮਿਹਨਤ ਕਰਦੇ ਆ ਕਰੋ, ਮਿਹਨਤ ਨੂੰ ਫਲ ਪਰਮਾਤਮਾ ਲਾਈ ਜਾਂਦਾ ਜੀ, ਹਨਾ।
ਲਾਈ
ਹਾਂ।
ਕੋਈ ਚਮਕੀਲਾ ਸਾਹਿਬ ਦਾ ਗੀਤ
ਚਮਕੀਲਾ,
ਲਾ ਦਿਓ,
ਚਮਕੀਲਾ ਨਹੀਂ ਲੱਗਦਾ।
ਲਾ ਦਿਓ।
ਹੈ ਵੀ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ। ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ। ਤੀਜੇ ਲਲਕਾਰੇ ਨਾਲ ਨਾਂ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ। ਉਹ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਹੀ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ।
ਬਹੁਤ ਵਧੀਆ ਜੀ, ਬਹੁਤ ਵਧੀਆ ਚਮਕੀਲਾ ਸਾਹਿਬ ਦਾ।
ਵਾਹ ਜੀ ਵਾਹ, ਬਹੁਤ
ਆਪਾਂ ਇਹਨਾਂ ਕਦੇ ਗੀਤ ਗਾਇਆ ਨਹੀਂ ਕਿਸੇ ਦਾ।
ਨਹੀਂ, ਬਹੁਤ ਵਧੀਆ ਗੱਲ ਹੈ ਜੀ, ਬਹੁਤ ਸੋਹਣਾ ਗਾਇਆ ਤੁਸੀਂ।
ਹਾਂ, ਕਿਤੇ ਗਾਇਆ ਨਹੀਂ।
ਹਾਂ ਹਾਂ।
ਚਲੋ ਬਹੁਤ ਵਧੀਆ ਜੀ, ਬਹੁਤ ਵਧੀਆ ਆਵਾਜ਼ ਹੈ।
ਇਹ ਟ੍ਰੇਨਿੰਗ ਦੇ ਨਾਲ ਹੀ ਗਾਏ ਜਾਂਦੇ ਆ।
ਹਾਂਜੀ ਹਾਂਜੀ
ਹਾਂਜੀ ਹਾਂ।
ਟ੍ਰੇਨਿੰਗ ਜੇ ਆਪਾਂ ਕਰਦੇ ਰਹੇ ਤਾਂ
ਹਾਂਜੀ ਹਾਂਜੀ।
ਹਾਂਜੀ ਹਾਂ, ਸਹੀ ਗੱਲ ਹੈ ਜੀ।
ਗਾਇਆ ਜਾਊਗਾ, ਜੇ ਆਪਾਂ ਟ੍ਰੇਨਿੰਗ ਨਹੀਂ ਕਰਦੇ ਫਿਰ ਗਾਇਆ ਨਹੀਂ।
ਹਾਂ ਹਾਂ ਕੋਈ।
ਕਿੰਨੇ ਟਾਈਮ ਤੋਂ ਗਾ ਰਹੇ ਹੋ ਤੁਸੀਂ?
ਅਸੀਂ 17 ਸਾਲ ਦਾ ਸੀ ਮੈਂ ਉਦੋਂ, 18 ਸਾਲ ਦਾ ਬਸ।
ਅੱਛਾ।
ਜਦੋਂ ਅਸੀਂ ਗਾਇਕੀ ਲਾਈਨ ਦੇ ਵਿੱਚ
ਹਾਂਜੀ।
ਉਸਤਾਦ ਰੇਸ਼ਮ ਝੰਬੇ ਵਾਲੇ ਨੇ ਮੈਨੂੰ ਇਸ ਲਾਈਨ ਦੇ ਵਿੱਚ ਆ ਤੂੰਬੀ ਮੈਨੂੰ ਉਸੇ ਨੇ ਬਣਾ ਕੇ ਦਿੱਤੀ ਹੈ।
ਹੂੰ ਹੂੰ। ਠੀਕ ਹੈ।
ਉਹ ਸੁਰਗਵਾਸੀ ਹੋ ਗਏ ਹੁਣ ਤਾਂ, ਜੇ ਕਿਤੇ ਉਹ ਹੁੰਦੇ ਤਾਂ ਮੈਨੂੰ
ਹਾਂ।
ਹੂੰ
ਚੜਾ ਚੜੂ ਦਿੰਦੇ।
ਹਾਂਜੀ ਹਾਂ।
ਹਾਂ ਹਾਂ, ਉਹ ਤਾਂ ਹੈ।
ਜਦੋਂ ਮਗਰ ਉਸਤਾਦ ਹੀ ਹੁੰਦੇ ਬੰਦਾ ਚੜੂ ਕਦੇ ਨਾ।
ਹਾਂ, ਸਹੀ ਗੱਲ ਹੈ, ਸਹੀ।
ਨਹੀਂ, ਟਾਈਮ ਟਾਈਮ ਦੀ ਗੱਲ ਹੁੰਦੀ ਹੈ ਜੀ ਸਾਰੀ।
ਹਾਂ ਹਾਂ, ਤੇ ਬਾਕੀ ਉਹ ਵੀ ਉਸ ਤੋਂ ਬਾਅਦ ਫਿਰ ਮੈਂ ਛੋਟਾ ਜਿਹਾ, ਉਹਨਾਂ ਦੀ ਡੈਥ ਹੋ ਗਈ।
ਹਾਂਜੀ ਹਾਂ।
ਹੂੰ ਹੂੰ।
ਹੂੰ।
ਉਸ ਤੋਂ ਬਾਅਦ ਮੈਂ ਸ਼ਹਿਰ ਆਉਣ ਲੱਗ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਜਦੋਂ ਸ਼ਹਿਰ ਆਉਣ ਲੱਗ ਗਿਆ ਤੇ ਆਪਣੇ ਮੁਖਤਿਆਰ ਸਾਊਂਡ ਸਰਵਿਸ, ਉੱਥੇ ਆਪਣੇ ਉਸਤਾਦ ਦਾ ਬੋਰਡ ਲੱਗਿਆ ਹੁੰਦਾ ਸੀ, ਉਸਤਾਦ ਬਲਵਿੰਦਰ ਬਿੱਲਾ ਤੇ ਬੀਬੀ ਅਮਨਦੀਪ।
ਹੂੰ ਆਹ ਮਸ਼ਹੂਰ ਹੈ ਜੈਤੋ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਉਹ ਲੁਧਿਆਣੇ ਰਹਿੰਦੇ ਹੁੰਦੇ ਸੀ ਤੇ
ਹਾਂਜੀ ਹਾਂ।
ਹੂੰ।
ਸਾਡੇ ਬਜ਼ੁਰਗਾਂ ਨੇ ਮੈਨੂੰ ਉਹਨਾਂ ਕੋਲ ਛੱਡਤਾ।
ਹਾਂਜੀ ਹਾਂਜੀ।
ਹੂੰ
ਉਹਨਾਂ ਕੋਲ ਛੱਡਿਆ ਤੇ ਉਹ ਫੇਰ ਉੱਠ ਗਿਆ, ਕਹਿੰਦਾ ਕੋਈ ਨਹੀਂ ਬਾਪੂ, ਹਜੇ ਇਹਨੂੰ ਤੁਰਿਆ ਫਿਰਦੇ ਛੋਟਾ ਬੜਾ
ਹਾਂਜੀ।
ਹੂੰ
ਛੋਟਾ ਸੀ ਮੈਂ।
ਹੂੰ
ਹੂੰ
ਉਹ ਕਹਿੰਦਾ ਕੋਈ ਨਹੀਂ, ਮੈਂ ਇਹਨੂੰ ਸਾਂਭ ਲੂੰਗਾ।
ਹੂੰ।
ਉਹਨੇ ਵੀ ਚੰਗਾ। ਉਹ ਜਦੋਂ ਨੂੰ ਮੁੜ ਕੇ ਆਈ ਤੇ ਸਾਡਾ ਉਦੋਂ ਨੂੰ ਚੱਲਦਾ ਸੀ ਪ੍ਰੋਗਰਾਮ,
ਹੂੰ
ਹਾਂਜੀ।
ਸਾਡੇ ਚੱਲਣ ਲੱਗ ਗਏ ਸੀ, ਰਿਹਰਸਲ
ਹੂੰ
ਹਾਂ ਹਾਂ।
ਤਿਆਰੀ ਕਰਨ ਲੱਗ ਗਏ, ਹਟੇ ਨਹੀਂ ਤੇ ਸਾਡੇ ਪ੍ਰੋਗਰਾਮ ਚੱਲਦੇ ਰਹੇ।
ਹੂੰ
ਹਾਂਜੀ ਹਾਂਜੀ।
ਹੂੰ
ਤੇ ਉਸ ਤੋਂ ਬਾਅਦ ਸਮਝ ਲਓ ਵੀ ਜਦੋਂ ਉਹ ਆਏ, ਉਹਨਾਂ ਨੇ ਫਿਰ ਮੈਂ ਉਸਤਾਦੀ ਸ਼ਾਗਿਰਦੀ ਦੀ ਪੱਗ ਦਿੱਤੀ।
ਹਾਂਜੀ।
ਹੂੰ।
ਉਸ ਤੋਂ ਬਾਅਦ ਫਿਰ ਮੈਂ ਸਟੈਂਡ ਚੱਕ ਲਿਆ।
ਠੀਕ ਹੈ।
ਹਾਂ, ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੋ ਗਈ ਤੁਸੀਂ
ਹਾਂ,
ਕਿੰਨੀ ਪੜ੍ਹਾਈ ਕੀਤੀ ਹੈ ਜੀ ਤੁਸੀਂ?
ਨੇ।
ਪੜ੍ਹਿਆ ਤਾਂ ਮੈਂ ਪੰਜ ਚਾਰ ਹੀ ਹਾਂ ਬਸ।
ਚਲੋ ਜੋ ਵੀ ਹੈ ਆਪਦਾ।
ਹਾਂ ਬਸ।
ਹਾਂਜੀ ਹਾਂ।
ਤੇ ਲਿਖਣਾ ਕਦੋਂ ਸ਼ੁਰੂ ਕੀਤਾ ਤੁਸੀਂ?
ਲਿਖਣਾ ਤਾਂ ਸਾਨੂੰ ਭੱਟੀ ਸਾਹਿਬ ਨੇ, ਉਹਨਾਂ ਨੇ ਵਿਚਾਰਿਆਂ ਨੂੰ ਵਾਹਵਾ ਟਾਈਮ ਹੋ ਗਿਆ।
ਹਾਂਜੀ।
ਤੇ ਲਿਖਣਾ ਅਸੀਂ ਭੱਟੀ ਤੋਂ ਹੀ ਹਿਸਾਬ ਕਿਤਾਬ ਲਿਆ ਸੀ। ਉਸੇ ਨੇ ਦੱਸਿਆ ਸੀ ਵੀ ਇਸ ਤਰ੍ਹਾਂ ਲਿਖਣਾ ਬਸ।
ਠੀਕ ਹੈ। ਤੇ ਤੁਹਾਡਾ ਆਪ ਦਾ ਕੋਈ ਬਹੁਤ ਵਧੀਆ ਗੀਤ ਜੋ ਤੁਹਾਨੂੰ ਪਸੰਦ ਹੋਵੇ, ਉਹ ਸਾਨੂੰ ਸੁਣਾਓ।
ਠੀਕ ਹੈ।
ਪਹਿਲਾਂ ਆਪਾਂ ਰੋਡਵੇਜ਼ ਦੀ ਲਾਰੀ ਤੇ ਆਧਾਰ ਕਾਰਡ ਦੀ ਸੁੰਦਰਾ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਤੇ ਇਵੇਂ ਜ਼ਿਕਰ ਆਪਾਂ ਇੱਕ ਨਵੀਂ ਆਈਟਮ ਲਿਖੀ ਹੈ, ਉਹ ਹੈਗੀ ਰਾਣੀ ਸੁੰਦਰਾਂ।
ਠੀਕ ਹੈ।
ਰਾਣੀ ਸੁੰਦਰਾਂ ਵੀ।
ਹਾਂਜੀ ਹਾਂ, ਉਹ ਸੁਣਾਓ ਰਾਣੀ ਸੁੰਦਰਾ।
ਰਾਣੀ ਸੁੰਦਰਾਂ ਵੀ।
ਹਾਂਜੀ, ਹਾਂਜੀ।
ਜਿਹੜਾ ਆਪਣਾ ਕਾਰੋਬਾਰ ਹੈ, ਕਿਸੇ ਗੱਡੀ ਆਪਾਂ ਕੋਈ ਵੀ ਡਰਾਈਵਰ ਆਪਦੀ ਗੱਡੀ ਨੂੰ ਰਾਣੀ ਸੁੰਦਰਾਂ ਹੀ ਕਹਿੰਦਾ ਹੈ।
ਹਾਂਜੀ ਹਾਂ।
ਹਾਂ, ਉਹ ਤਾਂ ਕਹਿੰਦਾ ਜੀ।
ਕਹਿੰਦਾ ਜੀ, ਕਹਿੰਦਾ, ਹਾਂਜੀ ਹਾਂ।
ਤੇ ਆਪਾਂ ਵੀ ਇਹ ਇੱਕ ਰਾਣੀ ਸੁੰਦਰਾਂ, ਪਹਿਲਾਂ ਇਹ ਰਾਣੀ ਸੁੰਦਰਾਂ ਮੁਹੰਮਦ ਸਦੀਕ ਨੇ ਗਾਈ ਸੀ।
ਹਾਂਜੀ, ਹਾਂਜੀ।
ਬਹੁਤ ਗੀਤ ਚੜ੍ਹਿਆ ਹੋਇਆ ਸੀ।
ਹਾਂਜੀ ਹਾਂ, ਹਾਂਜੀ ਹਾਂ।
ਬਹੁਤ ਚੜ੍ਹਿਆ ਸੀ। ਤੇ ਇਸੇ ਕਰਕੇ ਮੈਂ ਆਪ ਡਰਾਈਵਰੀ ਕਰਦੇ ਹੋਏ ਤੇ ਮੈਂ ਕਿਹਾ ਵੀ ਰਾਣੀ ਸੁੰਦਰਾਂ ਆਪਾਂ ਵੀ ਲਿਖ ਕੇ ਵੇਖੀਏ।
ਹਾਂਜੀ। ਹਾਂ।
ਨਹੀਂ, ਬਹੁਤ ਵਧੀਆ ਗੱਲ ਹੈ।
ਉਹ ਲਿਖੀਆਂ ਆਪਾਂ ਚਾਰ ਲਾਈਨਾਂ ਲਾ ਪੇਸ਼ ਕਰਨ ਲੱਗਾ ਜੀ।
ਹਾਂਜੀ, ਹਾਂਜੀ।
ਉਹ ਪਿਆਰ ਨਾਲ ਰੱਖੀਂ ਮੈਨੂੰ ਸਾਂਭ ਕੇ ਡਰਾਈਵਰਾ, ਲੱਗ ਜਾਂਦਾ ਬੜੀ ਦੂਰੋਂ ਮਾਲਕਾਂ ਦਾ ਕੈਮਰਾ। ਪਿਆਰ ਨਾਲ ਰੱਖੀਂ ਮੈਨੂੰ ਸਾਂਭ ਕੇ ਡਰਾਈਵਰਾ, ਲੱਗ ਜਾਂਦਾ ਬੜੀ ਦੂਰੋਂ ਮਾਲਕਾਂ ਦਾ ਕੈਮਰਾ। ਜੀਟੀ ਰੋਡ ਉੱਤੇ ਮੈਨੂੰ ਸਾਈਡ ਤੇ ਚਲਾਈਂ, ਜੀਟੀ ਰੋਡ ਉੱਤੇ ਮੈਨੂੰ ਸਾਈਡ ਤੇ ਚਲਾਈਂ, ਹੈ ਵੇ ਸੋਨੇ ਦੀਆਂ ਕੰਨਾਂ 'ਚ ਪਵਾ ਦੂੰ ਮੁੰਦਰਾਂ। ਨੋਟਾਂ ਦੀਆਂ ਸੋਹਣਿਆ ਮਨੇਰੀਆਂ ਲਿਆ ਦੂੰ, ਟਾਟਾ ਦੀ ਖਰੀਦ ਮੈਂ ਹਾਂ ਰਾਣੀ ਸੁੰਦਰਾਂ। ਨੋਟਾਂ ਦੀਆਂ ਸੋਹਣਿਆ ਮਨੇਰੀਆਂ ਲਿਆ ਦੂੰ, ਟਾਟਾ ਦੀ ਖਰੀਦ ਮੈਂ ਹਾਂ ਰਾਣੀ ਸੁੰਦਰਾਂ। ਉਹ ਚੱਕ ਦੂੰ ਗਰੀਬੀ ਤੇਰਾ, ਕੱਢ ਦੂੰਗੀ ਕੋਹੜ ਵੇ, ਉੱਚਿਆਂ ਜੋੜਾਂ ਦੇ ਵਿੱਚ ਜੋੜ ਦੂੰਗੀ ਜੋੜ ਵੇ। ਉਹ ਚੱਕ ਦੂੰ ਗਰੀਬੀ ਤੇਰਾ, ਕੱਢ ਦੂੰਗੀ ਕੋਹੜ ਵੇ, ਉੱਚਿਆਂ ਜੋੜਾਂ ਦੇ ਵਿੱਚ ਜੋੜ ਦੂੰਗੀ ਜੋੜ ਵੇ। ਸੱਜਣਾ ਤੂੰ ਮੈਨੂੰ ਕੂਹਣੀ ਮੋੜ ਤੋਂ ਬਚਾਈਂ, ਸੱਜਣਾ ਤੂੰ ਮੈਨੂੰ ਕੂਹਣੀ ਮੋੜ ਤੋਂ ਬਚਾਈਂ, ਹੈ ਵੇ ਬਾਸਮਤੀ ਝੋਨੇ ਵਾਂਗੂੰ ਕੱਢੂੰ ਮੁੰਜਰਾਂ। ਨੋਟਾਂ ਦੀਆਂ ਸੋਹਣਿਆ ਮਨੇਰੀਆਂ ਲਿਆ ਦੂੰ, ਟਾਟਾ ਦੀ ਖਰੀਦ ਮੈਂ ਹਾਂ ਰਾਣੀ ਸੁੰਦਰਾਂ। ਨੋਟਾਂ ਦੀਆਂ ਸੋਹਣਿਆ ਮਨੇਰੀਆਂ ਲਿਆ ਦੂੰ, ਟਾਟਾ ਦੀ ਖਰੀਦ ਮੈਂ ਹਾਂ ਰਾਣੀ ਸੁੰਦਰਾਂ। ਹਰ ਵੇਲੇ ਰੱਖੀਂ ਇਹ ਹੌਸਲੇ ਬੁਲੰਦ ਵੇ, ਉਹ ਬਾਡੀ ਵਿੱਚੋਂ ਆਊ ਮੇਰੇ ਸੇਬਾਂ ਦੀ ਸੁਗੰਧ ਵੇ। ਹਰ ਵੇਲੇ ਰੱਖੀਂ ਇਹ ਹੌਸਲੇ ਬੁਲੰਦ ਵੇ, ਬਾਡੀ ਵਿੱਚੋਂ ਆਊ ਮੇਰੇ ਸੇਬਾਂ ਦੀ ਸੁਗੰਧ ਵੇ। ਕੈਬਨ ਦੇ ਵਿੱਚ ਚੂੜਾ ਰੰਗਲਾ ਸਜਾ ਦੇ, ਕੈਬਨ ਦੇ ਵਿੱਚ ਚੂੜਾ ਰੰਗਲਾ ਸਜਾ ਦੇ, ਹੈ ਵੇ ਡੋਰੀਆਂ ਪਰਾਂ ਦੀਆਂ ਨਾ ਹੋਣ ਝੁੰਬਰਾਂ। ਨੋਟਾਂ ਦੀਆਂ ਸੋਹਣਿਆ ਮਨੇਰੀਆਂ ਲਿਆ ਦੂੰ, ਟਾਟਾ ਦੀ ਖਰੀਦ ਮੈਂ ਹਾਂ ਰਾਣੀ ਸੁੰਦਰਾਂ। ਨੋਟਾਂ ਦੀਆਂ ਸੋਹਣਿਆ ਮਨੇਰੀਆਂ ਲਿਆ ਦੂੰ, ਟਾਟਾ ਦੀ ਖਰੀਦ ਮੈਂ ਹਾਂ ਰਾਣੀ ਸੁੰਦਰਾਂ।
ਇੰਜਣ ਮੇਰੇ ਦਾ ਕਿਤੇ ਸਮਝੀਂ ਮਜ਼ਾਕ ਨਾ, ਉਹ ਮਾਨਕਾ ਡਰਾਈਵਰਾ ਤੂੰ ਛੱਡੀਂ ਮੇਰਾ ਸਾਥ ਨਾ। ਇੰਜਣ ਮੇਰੇ ਦਾ ਕਿਤੇ ਸਮਝੀਂ ਮਜ਼ਾਕ ਨਾ, ਮਾਨਕਾ ਡਰਾਈਵਰਾ ਤੂੰ ਛੱਡੀਂ ਮੇਰਾ ਸਾਥ ਨਾ। ਗੋਲੀ ਵਾਂਗੂ ਜਾਊ ਅਵਤਾਰ ਸ਼ੂਕ ਪਾਉਂਦਾ, ਗੋਲੀ ਵਾਂਗੂ ਜਾਊ ਅਵਤਾਰ ਸ਼ੂਕ ਪਾਉਂਦਾ ਵੇ ਮੈਂ ਸੜਕਾਂ ਦੇ ਕੰਢਿਆਂ ਦਾ ਰੇਤਾ ਸੁੰਬਰਾਂ। ਨੋਟਾਂ ਦੀਆਂ ਸੋਹਣਿਆ ਮੈਂ ਨੇਰੀਆਂ ਲਿਆ ਦੂੰ, ਟਾਟਾ ਦੀ ਖਰੀਦ ਮੈਂ ਰਾਣੀ ਸੁੰਦਰਾਂ। ਨੋਟਾਂ ਦੀਆਂ ਸੋਹਣਿਆ ਮੈਂ ਨੇਰੀਆਂ ਲਿਆ ਦੂੰ, ਟਾਟਾ ਦੀ ਖਰੀਦ ਮੈਂ ਰਾਣੀ ਸੁੰਦਰਾਂ। ਉਹ ਖੰਨਾ ਰੋਡ ਲੈਣ ਵਾਲੇ ਪੱਪੂ ਕੋਲੇ ਜਾਈਂ ਤੂੰ, ਬਾਈ ਸਵਰਨੇ ਤੋਂ ਬਿਲਟੀ ਲਿਆਈਂ ਤੂੰ। ਖੰਨਾ ਰੋਡ ਲੈਣ ਵਾਲੇ ਪੱਪੂ ਕੋਲੇ ਜਾਈਂ ਤੂੰ, ਬਾਈ।
ਹਾਂਜੀ, ਨਮਸਕਾਰ ਜੀ।